ਵਿਚਾਰੀ ਬੁੜੀ ਆ, ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਨ ਤੇ ਲੱਗੇ ਹੁੰਦੇ ਆ।
ਇਹ ਜਿਹੜੀ ਭੱਦੀ ਸ਼ਬਦਾਵਲੀ, ਇਹ ਜਿਹੜੀ ਵੀਡੀਓ ਇਹਨੇ ਵਾਇਰਲ ਕੀਤੀ, ਇਹ ਤਿੰਨ ਚਾਰ ਮਹੀਨੇ ਪਹਿਲਾਂ ਦੀ ਆ, ਉਦੋਂ ਦੀ ਕੋਈ ਗੱਲ ਹੀ ਨਹੀਂ ਹੋਈ।
ਹਰਮੰਦਰ ਸਾਹਿਬ ਇੱਕ ਆ ਖੜਾ ਦਲਾਲ, ਇੱਕ ਅੰਦਰ ਬੈਠਾ ਕਮੇਟੀ ਦਾ ਬੰਦਾ ਤੇ ਇੱਕ ਆਹ ਲਾਲ ਪੱਗ ਵਾਲਾ, ਕਹਿੰਦਾ ਜੀ ਇਹ ਤੇ ਖਾਲੀ ਕਮਰੇ ਹੀ ਹੈ ਨਹੀਂ।
ਜਿਹੜਾ ਕਹਿ ਰਿਹਾ ਜੀ ਇੱਥੇ ਦਲਾਲ ਆ, ਦਲਾਲਾਂ ਵਾਲੀ ਕੋਈ ਗੱਲ ਨਹੀਂ। ਸਾਡੇ ਸਾਰੇ ਮੁਲਾਜ਼ਮ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਕੰਮ ਕਰਦੇ ਨੇ ਤੇ ਬਕਾਇਦਾ ਪਾਰਦਰਸ਼ੀ ਤਰੀਕੇ ਨਾਲ ਇੱਥੇ ਕੰਮ ਹੁੰਦਾ ਹੈ।
ਸਰਾਵਾਂ ਤਿੰਨੇ ਵਿਹਲੀਆਂ ਪਈਆਂ। ਬੰਦੇ ਯਾਰ ਬਜ਼ੁਰਗ, ਵਿਚਾਰੀ ਬੁੜੀ ਆ, ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਨ ਤੇ ਲੱਗੇ ਹੁੰਦੇ ਆ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਵਿਸ਼ੇਸ਼ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਵੱਲੋਂ ਵਾਇਰਲ ਕੀਤੀ ਗਈ ਹੈ। ਇਹ ਵਿਅਕਤੀ ਸਹਿਜਪਾਲ ਬਰਾੜ ਟਿੰਡਾਵਾਲਾ ਹੈ, ਜੋ ਕਾਂਗਰਸ ਦਾ ਜਲਾਲਾਬਾਦ ਤੋਂ ਯੂਥ ਪ੍ਰਧਾਨ ਰਹਿ ਚੁੱਕਾ ਹੈ। ਵੀਡੀਓ ਵਿੱਚ ਇੱਕ ਔਰਤ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਵਿਖੇ ਕਮਰੇ ਦੀ ਮੰਗ ਕੀਤੀ ਜਾ ਰਹੀ ਹੈ, ਜੋ ਕਿ ਫ੍ਰੀ ਵਿੱਚ ਕਮਰਾ ਮੰਗ ਰਹੀ ਸੀ। ਸ਼੍ਰੋਮਣੀ ਕਮੇਟੀ ਦੇ ਵਿਧਾਨ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਨਿਵਾਸ ਪੇਡ ਨਿਵਾਸ ਹੈ, ਜਿਸ ਦੌਰਾਨ ਸੰਗਤ ਪਾਸੋਂ ਇਮਾਰਤ ਦੀ ਦੇਖਭਾਲ ਜਾਂ ਕਮਰੇ ਵਿੱਚ ਦਿੱਤੀਆਂ ਜਾਂਦੀਆਂ ਸਹੂਲਤਾਂ, ਜਿਵੇਂ ਕਿ ਏਸੀ ਜਾਂ ਗੀਜ਼ਰ ਲਈ ਨਾਮਾਤਰ ਵਸੂਲੀ ਕੀਤੀ ਜਾਂਦੀ ਹੈ, ਤਾਂ ਜੋ ਸੰਗਤ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ ਤੇ ਪ੍ਰਬੰਧ ਵੀ ਚੱਲਦੇ ਰਹਿਣ। ਸ਼੍ਰੋਮਣੀ ਕਮੇਟੀ ਵੱਲੋਂ ਕਈ ਸਰਾਵਾਂ ਪੇਡ ਹਨ, ਜਦਕਿ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ ਵਿੱਚ ਮੁਫਤ ਕਮਰਾ ਮੁਹੱਈਆ ਕਰਵਾਇਆ ਜਾਂਦਾ ਹੈ ਤੇ ਮੌਕੇ ਤੇ ਮੌਜੂਦ ਸੇਵਾਦਾਰਾਂ ਵੱਲੋਂ ਉਹਨਾਂ ਨੂੰ ਇਸ ਬਾਬਤ ਸੂਚਿਤ ਵੀ ਕੀਤਾ ਗਿਆ ਸੀ। ਇੱਥੇ ਕਿਸੇ ਗੈਸਟ ਹਾਊਸ ਜਾਂ ਹੋਟਲ ਵਾਂਗ ਮਹਿੰਗੀ ਵਸੂਲੀ ਨਹੀਂ ਕੀਤੀ ਜਾਂਦੀ, ਸਗੋਂ ਸਿਰਫ ਬਿਲਡਿੰਗ ਦੀ ਸਾਂਭ ਸੰਭਾਲ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਵਸੂਲੀ ਕੀਤੀ ਜਾਂਦੀ ਹੈ। ਇਹ ਵੀਡੀਓ ਤਕਰੀਬਨ ਦੋ ਤਿੰਨ ਮਹੀਨੇ ਪੁਰਾਣੀ ਦੱਸੀ ਜਾ ਰਹੀ ਹੈ ਤੇ ਇਸ ਨੂੰ ਵਾਇਰਲ ਕਰਨ ਪਿੱਛੇ ਵਿਅਕਤੀ ਵਿਸ਼ੇਸ਼ ਦਾ ਮਨੋਰਥ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਟਾਰਗੇਟ ਕਰਨਾ ਹੈ ਅਤੇ ਸੇਵਾਦਾਰਾਂ ਨੂੰ ਅਪਸ਼ਬਦ ਵੀ ਇਸ ਦੌਰਾਨ ਬੋਲੇ ਗਏ ਨੇ।
ਜਿੰਨੇ ਕਮਰੇ ਸਾਡੇ ਕੋਲ ਸਰਾਵਾਂ ਦੇ ਵਿੱਚ ਹਨ, ਤਕਰੀਬਨ ਅੱਠ ਸੌ ਕਮਰਾ ਹੈ ਤੇ ਅੱਠ ਸੌ ਕਮਰੇ ਵਿੱਚ ਦੋ ਢਾਈ ਲੱਖ ਜਿਹੜੀ ਸੰਗਤ ਜਿਹੜੀ ਠਹਿਰਾਉਣੀ ਔਖੀ ਆ ਤੇ ਕਮਰੇ ਜਿਨ੍ਹਾਂ ਨੂੰ ਮਿਲਦੇ ਆ ਜਾਂ ਜਿਨ੍ਹਾਂ ਦੇ ਨਹੀਂ ਵੀ ਮਿਲਦੇ, ਉਹਨਾਂ ਵਾਸਤੇ ਸਹੀ ਜਿਹੜੀ ਰਿਹਾਇਸ਼ ਦਾ ਪ੍ਰਬੰਧ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਕਰਦੇ ਆ। ਇਹ ਜਿਹੜਾ ਵਿੱਚ ਸੰਸਥਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹਨੂੰ ਇਹੋ ਜਿਹਾ ਨਹੀਂ ਚਾਹੀਦਾ। ਘੱਟੋ ਘੱਟ ਜਿਹੜੀ ਸੰਗਤ ਆਉਂਦੀ, ਉਹ ਸਾਡੇ ਕੋਲ ਵੱਖ-ਵੱਖ ਸਰਾਵਾਂ 'ਚ ਵੱਖ-ਵੱਖ ਰੇਟਾਂ ਦੇ ਵਿੱਚ ਕਮਰੇ ਹਨ, ਜਿਹੜਾ ਕਿ ਉਹ ਪ੍ਰੋਪਰ ਜਿਹੜੀ ਉਹ ਮਾਤਾ ਵੀ ਵਿੱਚ ਬੋਲ ਰਹੀ ਆ ਕਿ ਸਾਨੂੰ ਵੱਖ-ਵੱਖ ਕੋਈ ਦੋ ਸੌ ਦਾ ਕਮਰਾ ਕਹਿ ਰਿਹਾ, ਕੋਈ ਪੰਜ ਸੌ ਦਾ, ਕੋਈ ਹਜ਼ਾਰ ਦਾ। ਇਹ ਸਾਡੇ ਆਪਣੇ ਰੇਟ ਹਨ, ਇਹ 'ਚ ਕੋਈ ਦੋ ਰਾਇ ਨਹੀਂ ਆ। ਸਾਡੇ ਕੋਲ ਜਿਹੜੀਆਂ ਸਰਾਵਾਂ ਹਨ, ਉਹਦੇ 'ਚ ਵੱਖ-ਵੱਖ ਰੇਟ ਹਨ। ਸ੍ਰੀ ਗੁਰੂ ਰਾਮਦਾਸ ਨਿਵਾਸ ਜਿਹੜੀ ਆ, ਉਹ ਸੰਗਤ ਵਾਸਤੇ ਫ੍ਰੀ ਰਿਹਾਇਸ਼ ਦਿੱਤੀ ਜਾਂਦੀ ਹੈ। ਉਹਦੇ 'ਚ ਸਿਰਫ ਅਟੈਚ ਬਾਥਰੂਮ ਨਹੀਂ ਹੁੰਦਾ, ਬਾਕੀ ਸੰਗਤ ਵਾਸਤੇ ਰਿਹਾਇਸ਼ ਫ੍ਰੀ ਆ। ਬਾਕੀ ਜਿਹੜੇ ਸਾਡੇ ਕੋਲ ਹਾਲ ਆ, ਉਹਨਾਂ ਵਿੱਚ ਫ੍ਰੀ ਜਿਹੜੀ ਸੰਗਤ ਠਹਿਰ ਸਕਦੀ ਆ, ਉਹਨਾਂ ਨਾਲ ਸੈਪਰੇਟ ਵਾਸ਼ਰੂਮ ਆ। ਬਕਾਇਦਾ ਅਸੀਂ ਪ੍ਰੋਪਰ ਗੱਦੇ, ਲੋਕਰ, ਬਿਸਤਰੇ ਦਿੰਨੇ ਆ ਤੇ ਸੰਗਤ ਜਿਹੜੀ ਉਹ ਲੱਖਾਂ ਦੀ ਤਾਦਾਦ 'ਚ ਇੱਥੇ ਠਹਿਰ ਕੇ ਜਾਂਦੀ, ਕੋਈ ਇਹੋ ਜਿਹਾ ਰੌਲਾ ਨਹੀਂ ਪੈਂਦਾ। ਇਹ ਜਿਹੜੇ ਮਾੜੇ ਅਨਸਰ ਆ, ਜਿਹੜੇ ਸੰਸਥਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਨੂੰ ਇਹੋ ਜਿਹੀ ਨਹੀਂ ਸ਼ਬਦਾਵਲੀ ਵਰਤਣੀ ਚਾਹੀਦੀ। ਇਹ ਜਿਹੜੇ ਜਿਹੜਾ ਕਹਿ ਰਿਹਾ ਜੀ ਇੱਥੇ ਦਲਾਲ ਆ, ਦਲਾਲਾਂ ਵਾਲੀ ਕੋਈ ਗੱਲ ਨਹੀਂ। ਸਾਡੇ ਸਾਰੇ ਮੁਲਾਜ਼ਮ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਕੰਮ ਕਰਦੇ ਨੇ ਤੇ ਬਕਾਇਦਾ ਪਾਰਦਰਸ਼ੀ ਤਰੀਕੇ ਨਾਲ ਇੱਥੇ ਕੰਮ ਹੁੰਦਾ ਹੈ। ਬਕਾਇਦਾ ਸਾਡੀ ਦਾਏ ਬਗਾਏ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਜਿਹੜੀ ਵੀ ਸੰਗਤ ਇੱਥੇ ਆਉਂਦੀ ਆ ਉਹਨਾਂ ਨੂੰ ਪ੍ਰੋਪਰ ਜਿਹੜੀ ਤਰੀ ਜਿਹੜਾ ਰਸੀਦ ਦਿੱਤੀ ਜਾਂਦੀ ਹੈ, ਉਹਦੇ 'ਤੇ ਕਿਰਾਇਆ ਮੈਂਸ਼ਨ ਹੁੰਦਾ ਕਿ ਆਹ ਪੰਜ ਸੌ ਰੁਪਏ ਦਾ ਕਿਰਾਇਆ, ਅਟੈਚ ਬਾਥਰੂਮ, ਏਸੀ ਗੀਜ਼ਰ। ਜਿਹੜੇ ਵਿਦਆਊਟ ਏਸੀ ਗੀਜ਼ਰ ਉਹ ਦੋ ਸੌ ਰੁਪਇਆ ਕਿਰਾਇਆ, ਸਾਰਾਗੜ੍ਹੀ ਨਿਵਾਸ ਇੱਕ ਹਜ਼ਾਰ ਰੁਪਇਆ ਕਿਰਾਇਆ। ਇਸ ਤਰ੍ਹਾਂ ਜਿਹੜੇ ਆ ਸਾਡੇ ਵੱਖ-ਵੱਖ ਕਿਰਾਏ ਹਨ ਤੇ ਜਿਹੜਾ ਕੋਈ ਗਰੀਬ ਤਬਕਾ ਜਿਹੜਾ ਕੋਈ ਕਿਰਾਇਆ ਨਹੀਂ ਭਰ ਸਕਦਾ, ਉਹਨਾਂ ਵਾਸਤੇ ਗੁਰੂ ਰਾਮਦਾਸ ਨਿਵਾਸ ਜਿਹੜੀ ਆ ਉਹ ਸੰਗਤਾਂ ਵਾਸਤੇ ਫ੍ਰੀ ਦਿੱਤੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸ਼ਹੀਦਾਂ ਦੀ ਸੰਸਥਾ ਹੈ ਤੇ ਸ਼ਹੀਦ ਪਰਿਵਾਰਾਂ ਨਾਲ ਸੰਬੰਧਿਤ ਇੱਥੇ ਤਕਰੀਬਨ ਸਾਰੇ ਮੁਲਾਜ਼ਮ ਕੋਈ ਨਾ ਕੋਈ ਸ਼ਹੀਦ ਦਾ ਪਰਿਵਾਰ ਜਿਹੜਾ ਇਹਦੇ ਨਾਲ ਜੁੜਿਆ ਹੈ। ਮੈਂ ਖੁਦ ਜਿਹੜਾ ਇੱਕ ਸ਼ਹੀਦ ਭਾਈ ਗਿਆਨ ਸਿੰਘ ਦਾ ਬੇਟਾ ਹਾਂ ਤੇ ਮੈਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਨੌਕਰੀ ਮਿਲੀ ਹੈ ਤੇ ਸਾਨੂੰ ਜਿਹੜੀਆਂ ਸਹੂਲਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰੋਵਾਈਡ ਮੈਨੂੰ ਕੀ ਜਿਹੜੇ ਸ਼ਹੀਦ ਪਰਿਵਾਰ ਉਹਨਾਂ ਨੂੰ ਵੀ ਪ੍ਰੋਵਾਈਡ ਕਰਦੀ ਹੈ। ਤੇ ਇਹੋ ਜਿਹੀ ਭੱਦੀ ਸ਼ਬਦਾਵਲੀ ਇਹਨੂੰ ਬੋਲਣ ਲੱਗਿਆਂ ਸ਼ਰਮ ਆਉਣੀ ਚਾਹੀਦੀ ਆ, ਜਿਹੜੀ ਕਿ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਨੂੰ ਤੇ ਸਿੱਖ ਸੰਗਤਾਂ ਨੂੰ ਜਿਹੜੀ ਆ ਉਹ ਠੇਸ ਪਹੁੰਚਦੀ ਆ। ਘੱਟੋ ਘੱਟ ਗਰਾਊਂਡ ਲੈਵਲ 'ਤੇ ਵੇਖਣਾ ਚਾਹੀਦਾ ਕਿ ਉਹ ਬੋਲ ਕੀ ਰਿਹਾ। ਉਹਨੂੰ ਮੈਂ ਇਹ ਸਖਤ ਤਾੜਨਾ ਕਰਨਾ ਚਾਹੁੰਦਾ ਕਿ ਉਹ ਇਹ ਜਿਹੜੀ ਭੱਦੀ ਸ਼ਬਦਾਵਲੀ, ਇਹ ਜਿਹੜੀ ਵੀਡੀਓ ਇਹਨੇ ਵਾਇਰਲ ਕੀਤੀ, ਇਹ ਤਿੰਨ ਚਾਰ ਮਹੀਨੇ ਪਹਿਲਾਂ ਦੀ ਹੈ, ਉਦੋਂ ਦੀ ਕੋਈ ਗੱਲ ਹੀ ਨਹੀਂ ਹੋਈ।
ਜੀ।
ਇਹ ਉਹਦੇ ਆਪਣੇ ਹੀ ਬੰਦੇ ਲੱਗਦੇ ਜਿਹੜੇ ਉਹਨੂੰ ਇੰਨੇ ਖਿਲਾਰ ਕੇ ਪੌੜੀਆਂ ਦੇ ਵਿੱਚ ਤੇ ਕੋਈ ਕਮਰਾ ਦਿੰਦਾ ਹੀ ਨਹੀਂ। ਸਾਡੇ ਪ੍ਰੋਪਰ ਜਿਹੜੇ ਕਾਊਂਟਰ ਲੱਗੇ ਆ ਉੱਥੇ ਸੰਗਤ ਜਾਂਦੀ, ਉੱਥੇ ਕਮਰਾ ਮਿਲਦਾ ਹੈ।
ਜੀ।
ਪੌੜੀਆਂ ਦੇ ਵਿੱਚ ਆਣ ਕੇ ਤਾਂ ਕਲਰਕ ਗਿੰਦਾ ਦਿੰਦਾ ਨਹੀਂ ਕਿਸੇ ਨੂੰ ਕਮਰਾ। ਉੱਥੇ ਪ੍ਰੋਪਰ ਕੋਈ ਸੰਗਤ ਜਿਹੜੀ ਆਪਣੀ I D ਦਿੰਦੀ ਆ ਉਹਨਾਂ ਨੂੰ ਕਮਰਾ ਮਿਲਦਾ ਹੈ। ਤੇ ਇਹੋ ਜਿਹੀ ਜਿਹੜੀ ਇਹ ਭੱਦੀ ਸ਼ਬਦਾਵਲੀ ਵਰਤਦਾ, ਇਹਨੂੰ ਸਖਤ ਤਾੜਨਾ ਕੀਤੀ ਜਾਂਦੀ ਹੈ। ਮੈਂ ਇਹਨੂੰ ਕਹਿਣਾ ਵਾ ਕਿ ਦੋ ਦਿਨਾਂ ਦੇ ਵਿੱਚ ਵਿੱਚ ਆਪਣੀ ਵੀਡੀਓ ਦੇ ਵਿੱਚ ਆਪਣੀ ਮਾਫੀ ਮੰਗੇ, ਨਹੀਂ ਤੇ ਇਹਦੇ ਸਖਤ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਗਰਾਊਂਡ ਲੈਵਲ ਤੇ ਇਹੋ ਜਿਹਾ ਕੋਈ ਨਹੀਂ ਹੈ ਜਿਹੋ ਜਿਹੀਆਂ ਇਹੋ ਜਿਹੀ ਵੀਡੀਓ ਵਾਇਰਲ ਕਰਦੇ ਆ। ਘੱਟੋ ਘੱਟ ਸੰਗਤ ਜਿਹੜੀ ਇੱਥੇ ਨਤਮਸਤਕ ਹੋਣ ਆਉਂਦੀ ਆ, ਤੁਸੀਂ ਵੇਖਦੇ ਹੋ ਪਹਿਲਾਂ ਜਿਹੜੀ ਸੰਗਤ ਘੱਟ ਹੁੰਦੀ ਸੀ, ਅੱਜ ਕੱਲ੍ਹ ਜਿਹੜੀ ਸੰਗਤ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਇੱਧਰੋਂ ਦੁੱਖ ਭੰਜਨੀ ਬੇਰੀ ਤੋਂ ਲੈ ਕੇ ਤੇ ਉਹ ਬੇੜੀ ਬਾਬਾ ਬੁੱਢਾ ਸਾਹਿਬ ਤੱਕ ਸੰਗਤ ਖੜੀ ਹੁੰਦੀ ਲਾਈਨਾਂ ਦੇ ਵਿੱਚ, ਜਿਹੜੀ ਚ ਲੱਖਾਂ ਦੀ ਤਾਦਾਦ 'ਚ ਆਉਂਦੀ ਹੈ। ਤੇ ਲੱਖਾਂ ਦੀ ਤਾਦਾਦ 'ਚ ਜਿਹੜੀ ਸੰਗਤ ਆ, ਇਹੋ ਜਿਹਾ ਰੌਲਾ ਜੇ ਹੋਵੇ ਤੇ ਰੋਜ਼ ਰੌਲਾ ਪਵੇ। ਇਹੋ ਜਿਹੇ ਮਾੜੇ ਜਿਹੜੇ ਅਨਸਰ ਆ ਉਹ ਜਾਣ ਕੇ ਇਹੋ ਜਿਹੀ ਆਪੇ ਵੀਡੀਓ ਵਾਇਰਲ ਕਰਕੇ ਆਪਣਾ ਕੋਈ ਸ਼ਰਾਰਤੀ ਅਨਸਰ ਉੱਥੇ ਖੜਾ ਕਰਕੇ ਉਹਦੀ ਵੀਡੀਓ ਵਾਇਰਲ ਕਰ ਦਿੰਦੇ ਆ, ਸੰਸਥਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਇਹੋ ਜਿਹਾ ਗਰਾਊਂਡ ਲੈਵਲ 'ਤੇ ਕੁਛ ਵੀ ਨਹੀਂ ਹੈਗਾ, ਕਿਉਂਕਿ ਅੱਜ ਵੀ ਤੁਸੀਂ ਕਿਸੇ ਦੀ ਬਾਈਟ ਬਾਹਰ ਜਾ ਕੇ ਕਰ ਲਓ, ਕਿਸੇ ਸੰਗਤ ਨੂੰ ਪੁੱਛ ਲਓ ਕਿ ਤੁਹਾਨੂੰ ਇੱਥੇ ਕੋਈ ਮੁਸ਼ਕਿਲ ਆਉਂਦੀ ਆ, ਸਾਰਿਆਂ ਨੇ ਇਹੋ ਕਹਿਣਾ ਕਿ ਨਹੀਂ, ਇੱਥੇ ਜਿਹੋ ਜਿਹਾ ਪ੍ਰਬੰਧ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਸੰਗਤ ਦਾ ਕੀਤਾ ਜਾਂਦਾ, ਹੋਰ ਤਕਰੀਬਨ ਕਿਸੇ ਵੀ ਥਾਂ 'ਤੇ ਨਹੀਂ ਇਹੋ ਜਿਹਾ ਪ੍ਰਬੰਧ ਕੀਤਾ ਜਾਂਦਾ।
ਕਈ ਵਾਰੀ ਮੁਸ਼ਕਲ ਵੀ ਹੁੰਦੀ ਹੋਣੀ, ਜਿਵੇਂ ਤੁਸੀਂ ਕਿਹਾ ਕਿ ਸੰਗਤ ਲੱਖਾਂ ਦੀ ਤਾਦਾਦ 'ਚ ਹੁੰਦੀ ਹੈ ਤੇ ਕਮਰੇ ਸਿਰਫ ਅੱਠ ਸੌ ਹੀ ਨੇ ਕੁੱਲ ਮਿਲਾ ਕੇ।
ਨਹੀਂ, ਤਕਰੀਬਨ ਸੰਗਤ ਤੇ ਰੋਜ਼ ਹੀ ਜ਼ਿਆਦਾ ਆਉਂਦੀ ਆ, ਛੁੱਟੀ ਵਾਲੇ ਦਿਨ ਤੇ ਇੱਥੇ ਜ਼ਿਆਦਾ ਰਸ਼ ਹੋ ਜਾਂਦਾ, ਪਰ ਫਿਰ ਵੀ ਕੋਸ਼ਿਸ਼ ਪ੍ਰਬੰਧਕਾਂ ਦੀ ਕੋਸ਼ਿਸ਼ ਇਹ ਹੁੰਦੀ ਆ ਕਿ ਸੰਗਤ ਨੂੰ ਕਿਸੇ ਕਿਸਾਨ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਸੰਗਤ ਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਇੱਥੇ ਦਿੱਤੀ ਜਾਂਦੀ ਹੈ। ਜਿਸ ਹਿਸਾਬ ਨਾਲ ਸੰਗਤ ਜ਼ਿਆਦਾ ਆਉਂਦੀ, ਉਸ ਹਿਸਾਬ ਨਾਲ ਅਸੀਂ ਹਾਲਾਂ 'ਚ ਪ੍ਰਬੰਧ ਕਰਦੇ ਹਾਂ ਜਾਂ ਕਮਰਿਆਂ 'ਚ ਪ੍ਰਬੰਧ ਕਰਦੇ ਹਾਂ ਜਾਂ ਲਾਗੇ ਜਿਹੜੇ ਸਾਡੀਆਂ ਬਾਹਰਲੀਆਂ ਸਰਾਵਾਂ ਉਹਨਾਂ 'ਚ ਪ੍ਰਬੰਧ ਕਰਦੇ ਹਾਂ। ਪਰ ਹੁਣ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ, ਧਾਮੀ ਸਾਹਿਬ ਵੱਲੋਂ ਜਿਹੜੀਆਂ ਨਾ ਸੰਗਤ ਦੀ ਰਿਹਾਇਸ਼ ਵਾਸਤੇ ਤਕਰੀਬਨ ਹੋਰ ਪੰਜ ਛੇ ਸੌ ਕਮਰਾ ਜਿਹੜੀਆਂ ਬਾਹਰ ਜਿਹੜੀਆਂ ਸਰਾਵਾਂ ਨਵੀਆਂ ਤਿਆਰ ਹੋ ਰਹੀਆਂ, ਉਹਨਾਂ 'ਚ ਛੇਤੀ ਹੀ ਸੰਗਤ ਨੂੰ ਜਿਹੜਾ ਉਹ ਦਿੱਤਾ ਜਾਊਗਾ। ਸੰਗਤ ਦੀ ਸਹੂਲਤ ਵਾਸਤੇ ਮਾਨਯੋਗ ਪ੍ਰਧਾਨ ਸਾਹਿਬ ਜਿਹੜੇ ਗਾਹੇ ਬਗਾਹੇ ਸਾਰਿਆਂ ਨੂੰ ਪੁੱਛਦੇ ਰਹਿੰਦੇ ਆ ਕਿ ਆਪਾਂ ਇਸ ਵਾਸਤੇ ਕੀ ਕਰ ਸਕਦੇ ਹਾਂ, ਤੇ ਜਿਹੜੀਆਂ ਸਾਡੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਕਾਰ ਸੇਵਾ ਵਾਲੇ ਬਾਬੇ ਕਰ ਰਹੇ ਆ, ਕੁਝ ਠੇਕੇ ਤੇ ਬਣਾ ਰਹੇ ਆ ਇਹ ਕਿ ਤਾਂ ਜੋ ਸੰਗਤ ਨੂੰ ਜਲਦੀ ਤੋਂ ਜਲਦੀ ਜਿਹੜੇ ਕਮਰੇ ਪ੍ਰੋਵਾਈਡ ਕੀਤੇ ਜਾਣ।